ਮੈਮ, ਕੀ ਕਹਿਣਾ ਚਾਹੁੰਦੇ, ਜਿਹੜਾ ਅੱਜ ਰੇਡ ਦੌਰਾਨ ਇੱਕ ਦੁਕਾਨ ਸੀਲ ਕੀਤੀ ਗਈ ਹੈਗੀ?
ਕਿਹੜਾ ਪਿੰਡ ਹੈ ਜੀ ਇਹ?
ਇਹ ਮਾਨਯੋਗ FDA commissioner doctor Abhinav Trikha ਅਤੇ ਪੰਜਾਬ ਸਰਕਾਰ ਦੇ ਐਡਮਿਨਿਸਟ੍ਰੇਸ਼ਨ ਡਿਪਾਰਟਮੈਂਟ ਦੇ ਡੀਸੀ ਬਰਨਾਲਾ ਤੇ ਐਸਐਸਪੀ ਬਰਨਾਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਂਝੇ ਤੌਰ ਤੇ ਪੁਲਿਸ ਵਿਭਾਗ ਤੇ ਸਿਹਤ ਵਿਭਾਗ ਦੇ ਡਰੱਗ ਡਿਪਾਰਟਮੈਂਟ ਵੱਲੋਂ ਚੈਕਿੰਗ ਕੀਤੀ ਗਈ ਸੀ। ਪਿੰਡ ਧੌਲਾ ਹੈਗਾ ਇਹ। ਇੱਥੇ ਇਨਫੋਰਮੇਸ਼ਨ ਸੀ ਕਿ ਇਹ ਜਿਹੜਾ ਮੈਡੀਕਲ ਸਟੋਰ ਆ, ਉਹ ਗਲਤ ਮੈਡੀਸਨ ਜਿਹੜਾ ਹੈਗਾ ਦੇ ਰਿਹਾ ਹੈਗਾ। ਤਾਂ ਸਾਂਝੇ ਤੌਰ ਤੇ ਅਸੀਂ ਚੈਕਿੰਗ ਕਰਕੇ ਇਹ ਤੋਂ ਜਿਹੜੀਆਂ ਕਿ ਨਸ਼ੇ ਵਜੋਂ ਯੂਜ਼ ਹੁੰਦੀਆਂ ਨੇ ਮੈਡੀਸਨ, ਉਹਨਾਂ ਦੀ ਅਸੀਂ ਰਿਕਵਰੀ ਕੀਤੀ ਹੈ ਤੇ ਮੌਕੇ ਤੇ ਹੀ ਜਿਹੜੀ ਮੈਡੀਕਲ ਸਟੋਰ ਆ, ਉਹਨੂੰ ਸੀਲ ਕਰਕੇ ਬੰਦ ਕੀਤਾ ਹੈ ਤਾਂ ਕਿ ਹੋਰ ਅੱਗੇ ਇਹ ਜਿਹੜੀਆਂ ਕੋਈ ਮੈਡੀਸਨ ਨੇ ਕੋਈ ਫੇਰ ਬਦਲ ਇਹਨਾਂ ਵਿੱਚ ਨਾ ਕਰ ਸਕਣ।
ਮੈਮ, ਕੀ ਕੁਝ ਬਰਾਮਦ ਕੀਤਾ ਹੈ? ਕਿਹੜੀਆਂ ਨਸ਼ੀਲੀਆਂ ਗੋਲੀਆਂ ਕਿੰਨੀ ਮਾਤਰਾ ਵਿੱਚ ਫੜੀਆਂ ਗਈਆਂ ਹੈਗੀਆਂ?
ਇਹਦੇ ਕੋਲ 1200 ਦੇ ਲਗਭਗ ਟ੍ਰੈਮਾਡੋਲ ਕੈਪਸੂਲ ਗੋਲੀਆਂ ਮਿਲੀਆਂ ਨੇ ਤੇ 4200 ਦੇ ਲਗਭਗ ਕੈਪਸੂਲ ਮਿਲੇ ਨੇ ਪ੍ਰੀਗਾਬਾਲਿਨ 300, ਜਿਹੜੇ ਕਿ ਡੀਸੀ ਮੈਡਮ ਵੱਲੋਂ ਬੈਨ ਕੀਤੇ ਗਏ ਨੇ ਜ਼ਿਲ੍ਹਾ ਬਰਨਾਲਾ ਦੇ ਵਿੱਚ।
ਕੀ ਹਦਾਇਤ ਕਰਨਾ ਚਾਹੁੰਦੇ ਹੋ ਜੀ ਜਿਹੜੇ?
ਇਹੀ ਆ ਵੀ ਨੌਜਵਾਨ ਜਿਹੜੀ ਪੀੜ੍ਹੀ ਹੈਗੀ ਆ, ਉਹ ਇਹਨਾਂ ਨਸ਼ਿਆਂ ਨਾਲ ਖਰਾਬ ਹੋ ਰਹੀ ਹੈ। ਇਹ ਜਿਹੜੇ ਦੁਕਾਨਦਾਰ ਨੇ ਜਾਂ ਕੋਈ ਵੀ ਵਿਅਕਤੀ ਆ, ਨਾ ਹੀ ਇਹਨਾਂ ਦਾ ਯੂਜ਼ ਕਰੇ ਅਤੇ ਨਾ ਹੀ ਇਹਨਾਂ ਦੀ ਸੇਲ ਪਰਚੇਜ਼ ਜਿਹੜੀ ਹੈਗੀ ਆ ਇਹਨਾਂ ਨਸ਼ਿਆਂ ਦੀ ਨਾ ਕਰੇ, ਤਾਂ ਕਿ ਜਿਹੜਾ ਭਵਿੱਖ ਹੈਗਾ ਉਹ ਬੱਚਿਆਂ ਦਾ ਨਾ ਖਰਾਬ ਹੋ ਸਕੇ।
ਮੈਮ, ਹੋਰ ਵੀ ਯਾਨੀ ਕਿ ਮੈਡੀਕਲ ਦੁਕਾਨਾਂ ਤੇ ਜਿਹੜੀ ਵਿਕਦੀ ਹੈਗੀ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਹਾਂਜੀ, ਇਹਨਾਂ ਦੀ ਜਿਹੜੀ ਅਗਰ ਕੋਈ ਸ਼ਿਕਾਇਤ ਕਰਦਾ ਗਾ ਜਾਂ ਹੋਰ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਮੈਡੀਕਲ ਸਟੋਰ ਦੀ ਚੈਕਿੰਗ ਕੀਤੀ ਜਾਏਗੀ ਔਰ ਅਗਰ ਕੋਈ ਗਲਤ ਕੰਮ ਕਰ ਰਿਹਾ ਹੈਗਾ, ਇਹੋ ਜਿਹੀਆਂ ਨਸ਼ੇ ਵਜੋਂ ਯੂਜ਼ ਹੋਣ ਵਾਲੀਆਂ ਮੈਡੀਸਨ ਵੇਚ ਰਿਹਾ ਹੈਗਾ, ਉਹਨਾਂ ਦਾ ਲਾਇਸੈਂਸ ਰੱਦ ਕਰਨ ਦੀ ਸਿਫਾਰਿਸ਼ ਕੀਤੀ।
ਇਹ ਸੀਲ ਕਰ ਦਿੱਤਾ ਗਿਆ ਜੀ?
ਇਹਨਾਂ ਦਾ ਲਾਇਸੈਂਸ ਵੀ ਕੈਂਸਲ ਕੀਤਾ ਗਿਆ ਮੈਮ ਇਹਦਾ?
ਹਾਲੀ ਕੈਂਸਲ ਨਹੀਂ ਹੋਇਆ, ਇਸ ਸੰਬੰਧੀ ਉੱਚ ਅਧਿਕਾਰੀ ਨੂੰ ਲਿਖਿਆ ਜਾਏਗਾ, ਪਰ ਜਿਹੜੀ ਦੁਕਾਨ ਆ ਉਹ ਮੌਕੇ ਤੇ ਸੀਲ ਕੀਤੀ ਗਈ।
Thank you.